ਸਵਾਗਤ ਆ ਤੁਹਾਡਾ ਆਪਣੇ ਚੈਨਲ Tractor stock ਦੇ ਵਿੱਚ। ਤੇ ਅੱਜ ਆਪਾਂ ਸੇਲ ਲਈ ਤੁਹਾਡੇ ਲਈ ਤਿੰਨ ਟਰੈਕਟਰ ਤੇ ਇੱਕ ਟਰਾਲਾ ਲੈ ਕੇ ਆਏ ਜੈਕ ਵਾਲਾ। ਪਹਿਲਾਂ ਆਪਾਂ ਤੁਹਾਨੂੰ ਫਾਰਮ ਸੱਠ ਬਾਰੇ ਜਾਣਕਾਰੀ ਦਿੰਨੇ ਆ, ਜਿਹੜਾ ਆਪਾਂ ਸੇਲ ਲਈ ਲੈ ਕੇ ਆਏ ਆ। ਆ ਵੀਰੋ, ਜਿਹੜਾ ਤੁਸੀਂ ਫੋਟੋਆਂ 'ਚ ਟਰੈਕਟਰ ਦੇਖ ਰਹੇ ਆ ਫਾਰਮ ਸੱਠ, ਇਹ ਦੋ ਹਜ਼ਾਰ ਦਸ ਮਾਡਲ ਆ, ਹਰਿਆਣਾ ਨੰਬਰ ਆ ਤੇ ਟਾਇਰ ਟਰੈਕਟਰ ਦੇ ਚਾਰੇ ਜੇਕੇ ਕੰਪਨੀ ਦੇ ਨਵੇਂ ਵਰਗੇ ਟਾਇਰ ਆ। ਬਾਕੀ tractor simple steering, centre gear, double clutch ਤੇ ਰਿਵਰਸ ਪੀਟੀਓ ਦੇ ਨਾਲ। ਰੰਗ ਪੇਂਟ ਦਾ ਟਰੈਕਟਰ ਵਧੀਆ ਪਿਆ, ਬਿਲਕੁਲ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਆ। ਬਾਕੀ ਅੱਗੋਂ ਤੁਸੀਂ ਸ਼ੋਅ ਦੀ ਕੰਡੀਸ਼ਨ ਵੀ ਦੇਖ ਸਕਦੇ ਆ। ਵੀਰ ਨੇ ਵੀਡੀਓ ਬਣਾ ਕੇ ਭੇਜੀ ਆ ਤਾਂ ਕਿ ਗਾਹਕ ਨੂੰ ਚੰਗੀ ਤਰ੍ਹਾਂ ਜੱਜਮੈਂਟ ਹੋ ਸਕੇ। ਬਾਕੀ ਲਿੰਕਾਂ ਵਗੈਰਾ ਦੀ, ਰਿਮਾਂ ਦੀ, ਮਗਰਾੜਾਂ ਦੀ ਕੰਡੀਸ਼ਨ ਬਹੁਤ ਵਧੀਆ ਪਈ ਆ, ਕਿਸੇ ਪਾਸਿਓਂ ਟਰੈਕਟਰ ਦੀ ਕੋਈ ਵੀ ਤੋੜ ਭੰਨ ਨਹੀਂ ਹੋਈ। ਬਾਕੀ ਤੁਸੀਂ ਮਗਰੋਂ ਕੰਡੀਸ਼ਨ ਦੇਖ ਸਕਦੇ ਆ, ਟਰੈਕਟਰ ਬਿਲਕੁਲ ਸਾਫ਼ ਸੁਥਰਾ ਪਿਆ। ਬਾਕੀ ਵਧੀਆ ਟਰੈਕਟਰ ਤੇ ਨਵੀਂ ਸੀਟ ਲੱਗੀ ਹੋਈ ਆ। ਬਾਕੀ ਦੂਜੇ ਪਾਸਿਓਂ ਵੀ ਤੁਸੀਂ ਕੰਡੀਸ਼ਨ ਦੇਖ ਸਕਦੇ ਆ, ਗੇਅਰ ਕੋਲੋਂ ਵੀ ਕੰਡੀਸ਼ਨ ਦੇਖ ਸਕਦੇ ਆ, ਪੈਰਦਾਨਾਂ ਕੋਲੋਂ, ਟਰੈਕਟਰ ਤੋਂ ਕਿਤੋਂ ਵੀ ਰੰਗ ਪੇਂਟ ਨਹੀਂ ਲਿਆ। ਬਾਕੀ ਟਰੈਕਟਰ ਤੇ ਡੰਡਾ, ਫੱਟੀ, ਛਤਰੀ, ਬੰਪਰ ਉਹ ਸਾਰੀ ਅਸੈਸਰੀ ਲੱਗੀ ਆ ਤੇ ਸੌਦਾ ਕਰਨ ਤੋਂ ਬਾਅਦ ਮਾਲਕ ਵੀਰ ਉਹ ਤੁਹਾਨੂੰ ਉਵੇਂ ਦੇਣਗੇ। ਬਾਕੀ ਜੇ ਗੱਲ ਕਰੀਏ ਆਪਾਂ ਕੀਮਤ ਦੀ, ਤਾਂ ਕੀਮਤ ਮਾਲਕ ਵੀਰ ਇਹਦੀ ਰੱਖਦੇ ਆ ਦੋ ਹਜ਼ਾਰ ਦਸ ਮਾਡਲ ਫਾਰਮਟਰੈਕ ਦੀ ਦੋ ਲੱਖ ਤੇ ਅਠਾਹਠ ਹਜ਼ਾਰ ਰੁਪਈਆ। ਮਾਣ ਸਨਮਾਨ ਮੌਕੇ ਤੇ ਕਰ ਦੇਣਗੇ, ਰੇਟ ਫਿਕਸ ਨਹੀਂ। ਜਿਹੜੇ ਵੀਰ ਨੂੰ ਇਹ ਟਰੈਕਟਰ ਦੀ ਲੋੜ ਆ, ਸਕਰੀਨ ਦੇ ਉੱਤੇ ਮਾਲਕ ਵੀਰ ਦਾ ਨੰਬਰ ਚੱਲੀ ਜਾਂਦਾ, ਉੱਤੇ ਗੱਲਬਾਤ ਕਰਕੇ ਤੁਸੀਂ ਪੂਰੀ ਡਿਟੇਲ ਲੈ ਸਕਦੇ ਆ ਤੇ ਵੀਰ ਕੋਲ ਜਾ ਕੇ ਟਰੈਕਟਰ ਦਾ ਸੌਦਾ ਕਰ ਸਕਦੇ ਆ। ਬਾਕੀ ਇੰਜਣ ਗੇਅਰ ਲਿਫਟ ਦਾ ਟਰੈਕਟਰ ਬਿਲਕੁਲ ਓਕੇ ਆ, ਕਾਗਜ਼ ਪੱਤਰ ਮਾਲਕ ਵੀਰ ਤੁਹਾਨੂੰ ਪੂਰੇ ਦੇਣਗੇ। ਬਾਕੀ ਇਹ ਤੋਂ ਬਾਅਦ ਆਪਾਂ ਸੇਲ ਲਈ ਤੁਹਾਡੇ ਲਈ ਛੱਤੀ ਤੀਹ ਲੈ ਕੇ ਆਏ ਆ ਤੇ ਹੁਣ ਆਪਾਂ ਉਹਦੇ ਬਾਰੇ ਜਾਣਕਾਰੀ ਦਿੰਦੇ ਆ। ਜਿਹੜਾ ਵੀਰੋ ਤੁਸੀਂ ਆ ਫੋਟੋਆਂ ਛੱਤੀ ਤੀਹ ਦੇਖ ਰਹੇ ਆ, ਇਹ ਛੱਤੀ ਤੀਹ ਸੁਪਰ ਦੋ ਹਜ਼ਾਰ ਤੇਰਾਂ ਮਾਡਲ ਆ, ਤੇਰਾਂ ਦਾ ਮਾਡਲ ਆ ਤੇ ਪਹਿਲੇ ਮਾਲਕ ਵੀਰ ਦੇ ਨਾਂ, ਇੱਕ ਹੱਥ ਟਰੈਕਟਰ ਚੱਲਿਆ ਹੋਇਆ। ਬਾਕੀ ਰੰਗ ਪੇਂਟ ਦਾ ਟਰੈਕਟਰ ਵਧੀਆ ਪਿਆ। ਮਗਰੋਂ ਤੁਸੀਂ ਮਗਰਾੜਾਂ ਦੀ, ਲੈਂਕਾਂ ਦੀ ਕੰਡੀਸ਼ਨ ਦੇਖ ਸਕਦੇ ਆ। ਟਰੈਕਟਰ ਪੂਰੀ ਸਾਂਭ ਸੰਭਾਲ 'ਚ ਮਾਲਕ ਵੀਰ ਨੇ ਰੱਖਿਆ ਹੋਇਆ ਤੇ power steering, side gear, three speed ਤੇ ਡਬਲ ਕਲੱਚ ਦੇ ਨਾਲ। ਬਾਕੀ ਤੇਲ ਬ੍ਰੇਕਾਂ ਵਾਲਾ ਇਹ ਟਰੈਕਟਰ ਆ, ਵਧੀਆ ਕੰਡੀਸ਼ਨ ਦਾ ਟਰੈਕਟਰ ਆ। ਤੇ ਬਾਕੀ ਜਿਹੜੀ ਅਸੈਸਰੀ ਆ ਉਹ ਛਤਰੀ, ਬੰਪਰ, ਮਿਊਜ਼ਿਕ ਸਿਸਟਮ ਸਾਰਾ ਕੁਛ ਲੱਗਾ ਹੋਇਆ ਤੇ ਮਾਲਕ ਵੀਰ ਉਹ ਤੁਹਾਨੂੰ ਉਵੇਂ ਹੀ ਦੇਣਗੇ। ਪੱਕੇ ਟਰੈਕਟਰ ਦੇ ਟਾਇਰ ਆ ਚਾਰੇ, ਅੱਸੀ ਪੈਸਿਆਂ ਤੋਂ ਉੱਤੇ ਟਾਇਰ ਆ। ਬਾਕੀ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਇਹ ਫਸਟ ਓਨਰ ਟਰੈਕਟਰ ਆ ਤੇ ਕੀਮਤ ਮਾਲਕ ਵੀਰ ਇਹਦੀ ਰੱਖਦੇ ਆ ਚਾਰ ਲੱਖ ਪੱਚੀ ਹਜ਼ਾਰ ਰੁਪਈਆ। ਬਾਕੀ ਮਾਨ ਸਨਮਾਨ ਮੌਕੇ ਤੇ ਕਰ ਦੇਣਗੇ, ਰੇਟ ਫਿਕਸ ਨਹੀਂ। ਜਿਹੜੇ ਵੀਰ ਨੂੰ ਇਹ ਟਰੈਕਟਰ ਦੀ ਲੋੜ ਆ, ਉਹ ਮਾਲਕ ਵੀਰ ਨਾਲ ਫੋਨ ਤੇ ਗੱਲਬਾਤ ਕਰ ਸਕਦਾ, ਉੱਤੇ ਸਕਰੀਨ ਤੇ ਨੰਬਰ ਚੱਲੀ ਜਾਂਦਾ ਤੇ ਪੂਰੀ ਡਿਟੇਲ ਲੈ ਕੇ ਮਾਲਕ ਵੀਰ ਕੋਲ ਜਾ ਕੇ ਸੌਦਾ ਕਰ ਸਕਦਾ।
ਬਾਕੀ ਟਾਇਰ ਆਪਾਂ ਤੁਹਾਨੂੰ ਦੱਸ ਹੀ ਦਿੱਤੇ ਵੀ ਇਹਦੇ ਗੁੱਡੀਅਰ ਕੰਪਨੀ ਦੇ ਅੱਸੀ ਪੈਸਿਆਂ ਤੋਂ ਤਾਂ। ਬਾਕੀ ਥ੍ਰੀ ਸਪੀਡ ਵਾਲਾ ਟਰੈਕਟਰ ਆ ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਤੁਸੀਂ ਪੂਰੀ ਡਿਟੇਲ ਲੈ ਸਕਦੇ ਹੋ। ਛੱਤੀ ਦੀ ਤੋਂ ਬਾਅਦ ਆਪਾਂ ਸੇਲ ਲਈ ਤੁਹਾਡੇ ਲਈ ਸੋਨਾਲੀਕਾ ਲੈ ਕੇ ਆਏ ਆ। ਆਰ ਐਕਸ ਸ਼ੋ ਦੇ ਵਿੱਚ ਟਰੈਕਟਰ ਆ, ਸੋਨਾਲੀਕਾ ਸੱਤ ਸੌ ਪੰਜਾਹ ਡੀ ਆਈ। ਇਹ ਦੋ ਹਜ਼ਾਰ ਬਾਰਾਂ ਮਾਡਲ ਟਰੈਕਟਰ ਆ ਤੇ ਇਹਦੇ ਜਿਹੜੇ ਮਗਰਲੇ ਟਾਇਰ ਆ ਉਹ ਬੀ ਕੇ ਟੀ ਕੰਪਨੀ ਦੇ ਪੰਦਰਾਂ ਨੌ ਅਠਾਈ ਦੇ ਆ ਤੇ ਮੂਹਰਲੇ ਟਾਇਰ ਪੱਕੇ ਇਹਦੇ ਨਾਲ ਦੇ ਹੀ ਆ। ਦੋ ਹਜ਼ਾਰ ਬਾਰਾਂ ਮਾਡਲ ਆ। ਬਾਕੀ ਰੰਗ ਪੇਂਟ ਦਾ ਟਰੈਕਟਰ ਵਧੀਆ ਪਿਆ, ਸਾਰਾ ਟਰੈਕਟਰ ਰੀਜਨਲ ਆ। ਬਾਕੀ ਇਹ tractor side gear, double clutch, power steering ਤੇ ਰਿਵਰਸ ਪੀਟੀਓ ਦੇ ਨਾਲ ਆ। ਸਾਂਭ ਸੰਭਾਲ 'ਚ ਪੂਰੀ 'ਚ ਮਾਲਕ ਨੇ ਰੱਖਿਆ ਹੋਇਆ। ਬਾਕੀ ਸੀਲਾਂ ਵਗੈਰਾ ਪੰਪ ਤੇ ਉਵੇਂ ਹੀ ਲੱਗੀਆਂ ਹੋਈਆਂ ਫੋਟੋ ਤੁਸੀਂ ਦੇਖ ਸਕਦੇ ਆ। ਬਾਕੀ ਟਰੈਕਟਰ ਦੀ ਕੋਈ ਵੀ ਤੋੜ ਭੰਨ ਨਹੀਂ ਹੋਈ, ਵਾਹੀ ਤੇ ਟਰੈਕਟਰ ਚੱਲਿਆ ਵਿਆ। ਤੇ ਜੇ ਆਪਾਂ ਕੀਮਤ ਦੀ ਗੱਲ ਕਰੀਏ ਤਾਂ ਕੀਮਤ ਮਾਲਕ ਵੀਰ ਇਹਦੀ ਰੱਖਦੇ ਆ ਤਿੰਨ ਲੱਖ ਪਚਾਸੀ ਹਜ਼ਾਰ ਰੁਪਈਆ। ਉੱਤੇ ਮਾਲਕ ਵੀਰ ਦਾ ਨੰਬਰ ਚੱਲੀ ਜਾਂਦਾ, ਉੱਤੇ ਗੱਲਬਾਤ ਕਰਕੇ ਤੁਸੀਂ ਪੂਰੀ ਡਿਟੇਲ ਲੈ ਸਕਦੇ ਆ ਤੇ ਬਾਕੀ ਮੌਕੇ ਤੇ ਮਾਨ ਸਨਮਾਨ ਕਰ ਦੇਣਗੇ, ਰੇਟ ਫਿਕਸ ਨਹੀਂ। ਇੱਕ ਵੀਰੋ ਆਪਾਂ ਅੱਜ ਸੇਲ ਲਈ ਤੁਹਾਡੇ ਲਈ ਉਨਾਹਠ ਗਿਆਰਾਂ ਟਰੈਕਟਰ ਲੈ ਕੇ ਆਏ ਆ। ਬਹੁਤ ਵੀਰਾਂ ਦੀ ਪਸੰਦ ਉਨਾਹਠ ਗਿਆਰਾਂ। ਇਹ ਟਰੈਕਟਰ ਉੱਨੀ ਸੌ ਅਠਾਨਵੇਂ ਮਾਡਲ ਆ। ਰੰਗ ਪੇਂਟ ਟਰੈਕਟਰ ਦਾ ਵਧੀਆ ਪਿਆ, ਪੂਰੀ ਸਾਂਭ ਸੰਭਾਲ ਚ ਮਾਲਕ ਵੀਰ ਨੇ ਟਰੈਕਟਰ ਰੱਖਿਆ। ਟਾਇਰ ਟਰੈਕਟਰ ਦੇ ਚਾਰੇ ਪੱਕੇ ਲੱਗੇ ਵੇ ਆ। ਤੇ ਬਾਕੀ ਇਹ ਟਰੈਕਟਰ ਉਨਾਹਠ ਗਿਆਰਾਂ ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਉੱਨੀ ਸੌ ਅਠਾਨਵੇਂ ਦਾ ਮਾਡਲ ਆ ਤੇ ਪੰਜਾਬ ਨੰਬਰ ਆ। ਬਾਕੀ ਟਰੈਕਟਰ ਤੇ ਵੱਡਾ ਪਲੇਟਫਾਰਮ, ਹੀਟ ਗਾਰਡ, ਮੂਹਰਲੇ ਟਾਇਰਾਂ ਤੇ ਮਗਰਾੜ, ਬੰਪਰ ਛਤਰੀ, ਫਰੰਟ ਤੇ ਲਾਈਟਾਂ, ਬੰਪਰ ਤੇ ਉਹ ਸਾਰੀ ਅਸੈਸਰੀ ਲੱਗੀ ਵੀ ਆ ਤੇ ਉਹ ਮਾਲਕ ਵੀਰ ਤੁਹਾਨੂੰ ਉਵੇਂ ਹੀ ਦੇਣਗੇ। ਬਾਕੀ ਇਹ ਟਰੈਕਟਰ ਸਿੰਪਲ ਉਨਾਹਠ ਗਿਆਰਾਂ, ਡੀ ਆਈ ਨਹੀਂ ਹੋਇਆ ਵਿਆ ਤੇ ਪਾਵਰ ਸਟੀਅਰਿੰਗ ਆ, ਸਟੀਅਰਿੰਗ ਇਹਦਾ ਪਾਵਰ ਆ। ਤੇ ਕੀਮਤ ਮਾਲਕ ਵੀਰ ਇਹਦੀ ਰੱਖਦੇ ਆ ਉੱਨੀ ਸੌ ਅਠਾਨਵੇਂ ਮਾਡਲ ਉਨਾਹਠ ਗਿਆਰਾਂ ਦੀ ਦੋ ਲੱਖ ਚਾਲੀ ਹਜ਼ਾਰ ਰੁਪਈਆ। ਉੱਤੇ ਮਾਲਕ ਵੀਰਾਂ ਦਾ ਨੰਬਰ ਚੱਲੀ ਜਾਂਦਾ, ਉੱਤੇ ਗੱਲਬਾਤ ਕਰਕੇ ਤੁਸੀਂ ਪੂਰੀ ਡਿਟੇਲ ਲੈ ਸਕਦੇ ਆ। ਰੇਟ 'ਚੋਂ ਮਾਨ ਸਨਮਾਨ ਮੌਕੇ 'ਤੇ ਕਰ ਦੇਣਗੇ। ਬਾਕੀ ਕਾਗਜ਼ਾਂ ਪੱਤਰਾਂ ਦਾ ਟਰੈਕਟਰ ਬਿਲਕੁਲ ਓਕੇ ਮਿਲੂਗਾ। ਇੰਜਣ ਗੇਅਰ ਲਿਫਟ ਟਰੈਕਟਰ ਦੀ ਬਿਲਕੁਲ ਸਹੀ ਹੈ, ਕੋਈ ਕਮੀ ਪੇਸ਼ੀ ਨਹੀਂ। ਬਾਕੀ ਗੱਲਬਾਤ ਕਰਕੇ ਤੁਸੀਂ ਪੂਰੀ ਡਿਟੇਲ ਲੈ ਸਕਦੇ ਆ। ਅਖੀਰ 'ਤੇ ਆਪਾਂ ਸੇਲ ਲਈ ਤੁਹਾਡੇ ਲਈ ਇੱਕ ਟਰਾਲਾ ਲੈ ਕੇ ਆਏ ਹਾਂ, ਬਾਰਾਂ ਸਾਢੇ ਛੇ ਸਾਈਜ਼ ਦਾ ਤੇ ਟਰਾਲਾ ਪੂਰਾ ਘੈਂਟ ਬਣਿਆ ਹੋਇਆ, ਵਧੀਆ ਹੈਵੀ ਮਾਲ 'ਚ ਟਰਾਲਾ ਤਿਆਰ ਹੋਇਆ ਹੋਇਆ। ਬਾਰਾਂ ਸਾਢੇ ਛੇ ਦਾ ਇਹ ਟਰਾਲਾ ਤੇ ਜੈਕ ਵਾਲਾ ਟਰਾਲਾ। ਬਾਕੀ ਇਹਦੀ ਜਿਹੜੀ ਚਾਸੀ ਆ ਦਸ ਇੰਚੀ ਆ, ਦਸ ਨਟੀ ਇਹਦੀ ਹੱਬ ਆ ਤੇ ਸਟੀਲੀ ਜਾਲੀ ਲੱਗੀ ਵੀ ਆ, ਜਾਲੀ ਇਹਨੂੰ ਸਟੀਲ ਵਾਲੀ ਲੱਗੀ ਵੀ ਆ। ਕਮੀ ਪੇਸ਼ੀ ਕੋਈ ਨਹੀਂ, ਵਧੀਆ ਪੱਕੇ ਟਾਇਰ ਲੱਗੇ ਹੋਏ ਆ ਤੇ ਪੂਰਾ ਹੈਵੀ ਮਾਲ 'ਚ ਟਰਾਲਾ ਤਿਆਰ ਹੋਇਆ ਹੋਇਆ। ਥੱਲਿਓਂ ਤੁਸੀਂ ਕੰਡੀਸ਼ਨ ਦੇਖ ਸਕਦੇ ਆ ਗਾਡਰਾਂ ਵਗੈਰਾ ਦੀ, ਚੈਨਲਾਂ ਦੀ, ਪੂਰੇ ਹੈਵੀ ਚੈਨਲ ਲੱਗੇ ਹੋਏ ਆ ਤੇ ਰੰਗ ਪੇਂਟ ਪੂਰੀ ਵਧੀਆ ਕੁਆਲਿਟੀ ਦਾ ਹੋਇਆ ਹੋਇਆ। ਬਾਕੀ ਜਿਹੜਾ ਇਹਨੂੰ ਜੈਕ ਲੱਗਾ ਹੋਇਆ ਉਹ ਤਿੰਨ ਸਟੇਜਾਂ ਵਾਲਾ ਲੱਗਿਆ ਹੋਇਆ।
ਪੱਚੀ ਟਨ ਜਿਹੜੀ ਜੈਕ ਦੀ ਕਪੈਸਿਟੀ ਆ, ਪੂਰਾ ਹੈਵੀ ਜੈਕ ਲੱਗਾ ਵਿਆ। ਰੰਗ ਪੇਂਟ ਤੁਸੀਂ ਦੇਖ ਸਕਦੇ ਆ, ਫੈਂਸੀ ਲੁੱਕ ਦਾ ਇਹ ਟਰਾਲਾ। ਬਾਰਾਂ ਸਾਢੇ ਛੇ ਦਾ ਸਾਈਜ਼ ਆ। ਕੀਮਤ ਮਾਲਕ ਵੀਰ ਇਹਦੀ ਰੱਖਦੇ ਇੱਕ ਲੱਖ ਅਠਾਹਠ ਹਜ਼ਾਰ ਰੁਪਈਆ, ਮਾਨ ਸਨਮਾਨ ਮੌਕੇ ਤੇ ਕਰ ਦੇਣਗੇ। ਬਾਕੀ ਉੱਤੇ ਨੰਬਰ ਮਾਲਕ ਵੀਰ ਦਾ ਚੱਲੀ ਜਾਂਦਾ, ਜਿਹੜੇ ਵੀਰ ਨੂੰ ਇਹ ਟਰਾਲੇ ਦੀ ਲੋੜ ਆ, ਮਾਲਕ ਵੀਰ ਨਾਲ ਗੱਲਬਾਤ ਕਰ ਸਕਦੇ ਆ ਤੇ ਉਹਨਾਂ ਕੋਲ ਜਾ ਕੇ ਸੌਦਾ ਕਰ ਸਕਦੇ ਆ। ਧੰਨਵਾਦ। ਜੇਕਰ ਤੁਹਾਨੂੰ ਵੀਡੀਓ ਦਿੱਤੀ ਜਾਣਕਾਰੀ ਚੰਗੀ ਲੱਗੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਅੱਗੇ ਹੋਰ ਗਰੁੱਪਾਂ 'ਚ ਸ਼ੇਅਰ ਕਰ ਦਿਓ। ਧੰਨਵਾਦ।